ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤੁਹਾਨੂੰ ਦਿਖਾਉਣ ਲੱਗੇ ਆਪਾਂ ਇੱਕ ਨੀਲੀ ਦੀ ਹੀਫਰ, ਬਿਲਕੁਲ ਔਂਸਰ ਝੋਟੀ, ਮੂੰਹੋਂ ਦੋਂਦੀ, ਬਿਲਕੁਲ ਬਿੱਲੀ ਮਣਕੀ ਅੱਖ, ਨਿੱਕਾ ਸਿੰਗ, ਬਿਲਕੁਲ ਕਟਾਵਾਂ ਵਾਲਾ ਸਿੰਗ ਜਿਹੜਾ ਆਪਾਂ ਕਹਿ ਸਕਦੇ ਹਾਂ, ਬਿਲਕੁਲ ਅੰਦਰ ਲੱਗੇ ਨਿੱਕੀ ਸਿੰਗੀ ਲੱਗੀ ਹੈ। ਬਹੁਤ ਸੋਹਣੀ ਕੁਆਲਿਟੀ ਦੀ ਹੈ, ਸ਼ੋਅ ਕੁਆਲਿਟੀ ਇਹਨੂੰ ਕਹਿ ਸਕਦੇ ਆਪਾਂ। ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਹੈ। ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਫੁੱਲ ਹਾਈਟ, ਚੰਗਾ ਪਿੱਠ ਪੂੜਾ ਲੱਗਾ ਕੱਟੀ ਨੂੰ, ਬਹੁਤ ਵਧੀਆ। ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰੀਏ ਉਨੀ ਥੋੜੀ ਆ। ਬਈ ਐਨ ਮੋੜ ਮਾੜਾ ਜਿਹਾ ਇੱਧਰ ਨੂੰ ਕਰ, ਬਿਲਕੁਲ ਸਿੰਗ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਕਟਾਵਾਂ ਵਾਲਾ ਸਿੰਗ ਆ। ਤੇ ਜੀ ਉਧਰ ਲੈ ਜਾਓ, ਉਧਰ ਲੈ ਜਾਓ, ਟੋਕਿਓ। ਬਹੁਤ ਵਧੀਆ। ਬਿਲਕੁਲ ਚਾਰੇ ਖੁਰਾਂ ਦੇ ਨਿਸ਼ਾਨ। ਤੁਹਾਨੂੰ ਇਹਦੀ ਝੋਲੀ ਚੈੱਕ ਕਰਾਉਣੇ ਆ, ਰੋਕਿਓ ਮਾੜਾ ਜਿਹਾ। ਆਹ ਦੇਖੋ, ਬਿਲਕੁਲ ਝੋਲੀ ਚੈੱਕ ਕਰੋ ਇਹਦੀ, ਥਣ ਦੀ ਕੁਆਲਿਟੀ ਬਹੁਤ ਵਧੀਆ। ਜਿਹੜਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਏ ਆਪਾਂ ਕਹਿ ਸਕਦੇ ਹਾਂ ਕਿ ਚੰਗੀ ਇੱਕ ਬਣ ਕੇ ਝੋਟੀ ਤਿਆਰ ਹੋਊਗੀ, ਚੰਗੀ ਵੱਡੀ ਮੱਝ ਬਣੂਗੀ। ਆ ਚੈੱਕ ਕਰੋ ਥਣ ਦੀ ਕੁਆਲਿਟੀ ਬਹੁਤ ਵਧੀਆ, ਥਣ ਲੱਗਿਆ ਚੰਗਾ ਵਿੱਥਾਂ ਵਿਰਲਾ ਦੇ। ਬਾਕੀ ਆ ਧੁੰਨ ਤੇ ਵੀ ਨਿਸ਼ਾਨ ਦੇਖੋ ਤੁਸੀਂ, ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਆ। ਫੁੱਲ ਹਾਈਟ ਆ, ਮੂੰਹੋਂ ਦੋਂਦੀ ਆ। ਅੱਗੇ ਇਹ ਜਿਹੜੀ ਆ ਪੰਦਰਾਂ ਦਿਨ ਦੀ ਗੱਭ ਆ, ਪੀ ਸੀ ਚਾਰ ਸੌ ਅੱਸੀ ਨਾਭੇ ਵਾਲਿਆਂ ਦਾ ਸੀਮਨ ਆ। ਅੱਗੇ ਕਰਿਓ ਮਾੜਾ ਜਿਹਾ। ਬਹੁਤ ਬਿਲਕੁਲ ਬਿੱਲੀ ਮਣਕੀ ਅੱਖ, ਚੰਗੀ ਝੋਲੀਦਾਰ ਮੱਝ ਆ ਇੱਕ। ਅਜੇ ਵੀ ਜਿਹੜਾ ਝੋਟੀ ਫੁੱਲ ਕੱਦ ਦੇ ਵਿੱਚ ਆ, ਹੋਰ ਕੱਦ ਕਰੂਗੀ ਹਜੇ। ਬਿਲਕੁਲ ਪੂਰੀ ਆਪਾਂ ਇਹਨੂੰ ਕੋਈ ਢਾਈ ਪੌਣੇ ਤਿੰਨ ਸਾਲ ਦੀ ਕਹਿ ਸਕਦੇ ਆ। ਚੰਗੀ ਪਲੀ ਪਲੋਸੀ ਆ। ਤਾਂ ਪੰਦਰਾਂ ਦਿਨ ਦੀ ਇਹ ਗੱਭ। ਲੈ ਜਾਓ, ਲੈ ਜਾਓ ਬਾਹਰ ਨੂੰ ਲੈ ਜਾਓ।
ਇੱਧਰ ਨੂੰ ਕਰ ਲਓ। ਹਾਂ, ਸਹੀ ਜੀ, ਸਹੀ ਜੀ, ਸਹੀ ਜੀ, ਬਹੁਤ ਵਧੀਆ। ਆ ਚੈੱਕ ਕਰੋ, ਰੋਕੋ ਥੋੜਾ। ਚੰਗੀ ਸ਼ੌਕੀਨ ਤੇ ਸੋਹਣੀ ਆ। ਆ ਚੈੱਕ ਕਰੋ, ਚੰਗਾ ਪਿੱਠ ਪੁੜਾ, ਫੁੱਲ ਹਾਈਟ। ਬਿਲਕੁਲ ਝੋਟੀ ਦਾ ਜਿਹੜਾ ਤੋਰਾ, ਸ਼ੋ ਕੁਆਲਿਟੀ ਦਾ ਖੜਨਾ ਤੋਰਾ, ਬਿਲਕੁਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਮੇਲਿਆਂ ਤੇ ਪਾਉਣ ਵਾਲੀ ਝੋਟੀ ਆ। ਨਿੱਕੀ ਸਿੰਗੀ ਆ ਬਿਲਕੁਲ। ਆ ਦੇਖੋ ਇਹਦੇ ਵਿੱਚ ਲੱਗੇ ਹੋਏ ਸਿੰਗ। ਬਾਕੀ ਕਿਸੇ ਵੀ ਵੀਰ ਨੇ ਖਰੀਦਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਨੜਿੰਨਵੇਂ ਜ਼ੀਰੋ ਤਰੇਹਠ ਇਕਿਆਸੀ ਜ਼ੀਰੋ ਪੱਚੀ, double nine zero six three eight two zero two five। ਤਾਂ ਇਹਦਾ ਜਿਹੜਾ ਪ੍ਰਾਈਜ਼ ਆ ਸਾਢੇ ਅਠੱਤੀ ਹਜ਼ਾਰ ਰੁਪਈਆ, ਉਹਦੇ ਚੋਂ ਥੋੜਾ ਬਹੁਤਾ ਮਾਣ ਤਾਨ ਕਰਾਂਗੇ। ਚੈੱਕ ਕਰੋ, ਬਿਲਕੁਲ ਝੋਲੀ ਦੇਖੋ ਕੱਟੀ ਦੀ, ਬਹੁਤ ਵਧੀਆ। ਤੇ ਮਿਲਦੇ ਆ ਜੀ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।